ਸਰ, ਅੱਜ ਜਿਹੜਾ ਤੁਸੀਂ ਦੰਗਲ ਕਰਾਇਆ, ਕੀ ਹੈ ਪੂਰੀ ਜਾਣਕਾਰੀ ਜਿਹੜਾ ਤੁਸੀਂ ਹਰ ਸਾਲ ਜਿਹੜਾ ਚੌਦਾਂ ਤਰੀਕ ਨੂੰ ਮਾਘੀ ਦੇ ਮੇਲੇ ਦੇ ਵਿੱਚ ਦੰਗਲ ਕਰਾਇਆ ਜਾਂਦਾ, ਤੋਂ ਹੀ ਜਾਣਕਾਰੀ।
ਜਿਹੜੀ ਚੌਦਾਂ ਤਰੀਕ ਨੂੰ ਡੇਰਾ ਬਾਬਾ ਖੜਕ ਸਿੰਘ ਦਾਊ ਪਿੰਡ ਚੌਦਾਂ ਤਰੀਕ ਮਾਘੀ ਦੇ ਮੇਲੇ ਤੇ ਕੁਸ਼ਤੀ ਦੰਗਲ ਕਰਾਇਆ ਜਾਂਦਾ। ਦੂਰੋਂ ਨੇੜਿਓਂ ਜਿੰਨੀਆਂ ਵੀ ਸੰਗਤਾਂ ਹੈਗੀਆਂ ਬਾਬਿਆਂ ਦੇ ਆ ਕੇ ਨਤਮਸਤਕ ਹੁੰਦੀਆਂ ਨੇ ਤੇ ਇੱਥੋਂ ਆਸ਼ੀਰਵਾਦ ਲੈ ਕੇ ਆਪਣੇ ਸਾਲ ਦੀ ਜਿਹੜੀ ਸ਼ੁਰੂਆਤ ਹੈ ਮਾਘੀ ਤੋਂ, ਮੱਕਰ ਸੰਕ੍ਰਾਂਤੀ ਤੋਂ ਕਰਦੀਆਂ ਏ। ਤੇ ਸਾਡੇ ਵੱਲੋਂ ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜਿਓਂ ਆਉਂਦੀਆਂ, ਉਹਨਾਂ ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ, ਗੁਰਦੁਆਰਾ ਸਾਹਿਬ ਵੱਲੋਂ, ਨੇੜੇ ਤੇੜੇ ਜਿੰਨੇ ਵੀ ਸਾਥੀ ਹੈਗੇ ਆ ਜਿਹੜੇ ਬਾਬਾ ਜੀ ਦੇ ਸ਼ੁਭ ਚਿੰਤਕ ਹੈਗੇ ਆ, ਉਹਨਾਂ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰਬੰਧ ਕਰੇ ਜਾਂਦੇ ਆ। ਲੰਗਰ ਜਿਹੜੇ ਹੈਗੇ ਆ ਅਟੁੱਟ ਵਰਤਦੇ ਆ, ਠੀਕ ਹੈ ਨਾ? ਤੇ ਉਹਦੇ ਬਾਅਦ ਦੇ ਵਿੱਚ ਜਿਹੜਾ ਕੁਸ਼ਤੀ ਦੰਗਲ ਹੈ ਉਹ ਵੀ ਕਰਾਇਆ ਜਾਂਦਾ। ਇਸ ਵਾਰੀ ਨਵਾਂ ਇੱਕ ਐਡ ਕੀਤਾ ਗਿਆ ਹੈ ਬਾਬਿਆਂ ਦੇ ਗੁਣਗਾਨ ਵਾਸਤੇ। ਜਿਹੜਾ ਕਲਾਕਾਰ ਬਾਬਿਆਂ ਦਾ ਗੁਣਗਾਨ ਕਰਦਾ ਏ ਉਹਨਾਂ ਨੂੰ ਵੀ ਬੁਲਾਇਆ ਗਿਆ ਏ। ਆਈਆਂ ਸੰਗਤਾਂ ਨੂੰ ਉਹ ਵੀ ਆਪਣਾ ਗੁਣਗਾਨ ਕਰਕੇ ਨਿਹਾਲ ਕਰਨਗੀਆਂ। ਉਹ ਤੋਂ ਬਾਅਦ ਜਿਹੜੀ ਥੋੜ੍ਹੀ ਬਹੁਤੀ ਜਾਣਕਾਰੀ ਹੈ ਸਰਪੰਚ ਸਾਹਿਬ ਵੀ ਦੇਣਗੇ। ਸਰਪੰਚ ਸਾਹਿਬ ਆਓ ਜੀ। ਪ੍ਰਬੰਧਕ
ਜਿਹੜੇ ਜਿਹੜੇ ਕੁਸ਼ਤੀ ਦੰਗਲ ਦੇ ਵਿੱਚ ਕੁਸ਼ਤੀ ਦੰਗਲ ਦੇ ਵਿੱਚ ਜਿਹੜਾ ਤੁਸੀਂ ਖਿਡਾਰੀ ਬੁਲਾ ਰਹੇ ਹੋ, ਕੌਣ ਹੈ ਜੀ ਉਹ?
ਕਮਲਜੀਤ ਸਿੰਘ ਡੂਮਛੇੜੀ ਹੈ ਜੀ ਉਹ।
ਕਮਲਜੀਤ ਸਿੰਘ ਡੂਮਛੇੜੀ ਹੈ ਜੀ ਉਹ, ਅਤੇ ਸਾਡੇ ਇਲਾਕੇ ਦਾ ਹੀ ਹੈ, ਮੋਰਿੰਡੇ ਏਰੀਏ ਦਾ, ਅਤੇ ਤਕੜਾ ਇਨਾਮੀ ਭਲਵਾਨ ਹੈ, ਕਿਉਂਕਿ ਇੱਥੇ ਸ਼ਰਧਾ ਵੀ ਬੜੀ ਰੱਖਦਾ ਏ ਗੁਰੂ ਘਰ ਦੀ, ਅਤੇ ਹਰ ਮੇਲੇ 'ਤੇ ਵੈਸੇ ਵੀ ਬਿਨਾਂ ਉਹ ਤੋਂ ਵੀ ਮੱਥਾ ਟੇਕਣ ਉਹ ਆਉਂਦਾ ਏ, ਜਿਸ ਕਰਕੇ ਸਾਡੇ ਇਲਾਕੇ ਦੇ ਵਿੱਚ ਜਿੰਨੀ ਵੀ ਸੰਗਤ ਹੈ ਚੌਦਾਂ ਤਰੀਕ ਨੂੰ ਆ ਰਹੀ ਹੈ ਮੱਥਾ ਟੇਕਣ, ਅਸੀਂ ਉਹਨਾਂ ਦਾ ਵੀ ਇੱਥੇ ਜਿੰਨੀ ਸੰਗਤ ਪਹੁੰਚ ਰਹੀ ਹੈ ਸਾਰਿਆਂ ਦਾ ਜੀ ਆਇਆਂ ਨੂੰ। ਅਤੇ ਗੁਰੂ ਘਰ ਦੇ ਸਾਡੇ ਜਿੰਨੇ ਪ੍ਰਧਾਨ ਸਾਹਿਬ ਨੇ ਜੋ ਵੀ ਸਾਰਿਆਂ ਵੱਲੋਂ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ, ਅਤੇ ਲੰਗਰ ਵੀ ਸੰਗਤਾਂ ਵੱਲੋਂ ਵੱਖਰੇ ਵੱਖਰੇ ਲੰਗਰ ਲੋਕਾਂ ਦੀਆਂ ਜਿਵੇਂ ਸਰਧਾ ਹੈ ਉਵੇਂ ਲੰਗਰ ਦਾ ਜਿਹੜਾ ਪ੍ਰਬੰਧ ਹੈ, ਜਗ੍ਹਾ ਦਾ ਪ੍ਰਬੰਧ ਹੈ, ਉਹ ਸਾਰਾ ਕੀਤਾ ਗਿਆ ਹੈ। ਜੇ ਉਹ ਕਿ ਟਰੈਫਿਕ ਦਾ ਜਿਹੜਾ ਪ੍ਰਬੰਧ ਉਹ ਵੀ ਕਰ ਦਿੱਤਾ ਗਿਆ ਅਤੇ ਪ੍ਰਸ਼ਾਸਨ ਨੂੰ ਵੀ ਡਿਊਟੀ ਨਿਭਾਉਣ ਲਈ ਪੂਰੀ ਆਪਾਂ ਨੇ ਜਿਹੜੀ ਹੈ ਉਹ ਹਦਾਇਤ ਕਰਤੀ।
ਸਰਪੰਚ ਸਾਹਿਬ, ਕਿੰਨੇ
ਸਰ, ਪਿਛਲੇ ਦਿਨਾਂ ਜਿਹੜਾ ਦੇਖਣ ਚ ਆਇਆ ਕਿ ਜਦੋਂ ਕਬੱਡੀ ਟੂਰਨਾਮੈਂਟ ਕਰਾਇਆ ਗਿਆ ਸੀ, ਉੱਥੇ ਵੱਡਾ ਹਾਦਸਾ ਹੋ ਗਿਆ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਪੂਰੀ ਤਰ੍ਹਾਂ ਸਖਤ ਹੋਇਆ ਹੋਇਆ ਹੈ। ਆਪਣੇ ਵੱਲੋਂ ਪਰਮਿਸ਼ਨਾਂ ਵਗੈਰਾ ਲੈ ਲਈਆਂ ਗਈਆਂ ਨੇ ਸਾਰੀਆਂ?
ਕੁਸ਼ਤੀਆਂ ਵਿੱਚ ਕੋਈ ਲੋੜ ਨਹੀਂ ਹੈਗੀ।
ਕੁਸ਼ਤੀਆਂ ਦੇ ਵਿੱਚ ਲੋੜ ਨਹੀਂ ਪੈਂਦੀ ਹੈਗੀ ਹੈ, ਕਿਉਂਕਿ ਉੱਥੇ ਤਾਂ ਜਿਹੜੇ ਇਨਾਮੀ ਭਲਵਾਨ ਹੈ, ਜਿਹੜਾ ਕਬੱਡੀ ਟੂਰਨਾਮੈਂਟ ਹੈ ਉਹਦਾ ਅਲੱਗ ਪ੍ਰੋਸੈਸ ਹੈ। ਇਹ ਤਾਂ ਕਿਉਂਕਿ ਦੋ ਇੱਕ ਸਰਦਾ ਦੇ ਤੌਰ 'ਤੇ ਦੋ ਬੰਦਿਆਂ ਨੇ ਘੁਲਣਾ ਹੁੰਦਾ, ਉਹਦੇ ਵਿੱਚ ਟੀਮਾਂ ਦਾ ਹੁੰਦਾ।
ਇੱਕ ਸ਼ਰਧਾ ਦੇ ਤੌਰ
ਇਹ ਤੁਹਾਨੂੰ ਵੀ ਪਤਾ ਹੈ, ਤੁਸੀਂ ਸੁ ਜਾਣਕਾਰ ਹੈ ਵੀ ਕਿਉਂਕਿ ਕਿਉਂ ਉਹ ਕਾਹਤੇ ਹਾਦਸੇ ਵਾਪਰਦੇ ਆ, ਕਿਉਂਕਿ ਕ ਤੁਸੀਂ ਕਦੇ ਸੁਣਿਆ ਵੀ ਨਹੀਂ ਹੋਣਾ ਵੀ ਭਲਵਾਨੀ ਦੇ ਵਿੱਚ ਕਦੇ ਜਿੱਥੇ ਦੋ ਮੱਲ ਘੁਲਦੇ ਆ ਕਦੇ ਇਹੋ ਜਿਹਾ ਹਾਦਸਾ ਵਾਪਰਿਆ, ਕਦੇ ਨਹੀਂ ਹੋਇਆ।
ਇਹ ਦੰਗਲ ਕਿੰਨੀਆਂ ਟੀਮਾਂ ਹਿੱਸਾ ਲੈ ਰਹੀਆਂ?
ਇਹ ਕੁਸ਼ਤੀ ਦੰਗਲ
ਹੈ ਜੀ।
ਕਿੰਨੀਆਂ ਟੀਮਾਂ ਹਿੱਸਾ ਲੈ ਰਹੀਆਂ ਨੇ?
ਇਹ 'ਚ ਟੀਮਾਂ ਨਹੀਂ ਹੁੰਦੀਆਂ, ਪੈ ਨਾਮੀ ਪਹਿਲਵਾਨ
ਉਹਦੇ ਵਿੱਚ ਟੀਮਾਂ ਨਹੀਂ ਹੁੰਦੀਆਂ ਹੁੰਦੀਆਂ ਨਾਮੀ ਪਹਿਲਵਾਨ ਹੁੰਦੇ ਆ, ਓਪਨ ਹੀ ਹੁੰਦਾ ਇਹ। ਦੇਖੋ, ਪੰਜਾਹ ਵੀ ਆ ਸਕਦੇ, ਸੌ ਵੀ ਆ ਸਕਦਾ, ਡੇਢ ਸੌ ਵੀ ਆ ਸਕਦਾ।
ਆਪਣੇ ਵੱਲੋਂ ਕਿੰਨੇ ਕੁ ਦਾ ਅਨੁਮਾਨ
ਝੰਡੀ ਕੀ ਰੱਖੀ ਹੈ ਜੀ?
ਇੱਕ ਮਿੰਟ ਕਹੀਏ,
ਹੈਗਾ?
ਝੰਡੀ ਕੀ ਰੱਖੀ ਹੈ ਜੀ?
ਇਹ ਜਿਹੜੇ ਮੈਸੇਜ ਹੈ ਇਹ ਅਖਾੜਿਆਂ ਵੱਲੋਂ ਲੱਗਦੇ ਆ ਭਲਵਾਨਾਂ ਨੂੰ, ਇਹ ਇੰਟਰਨਲ ਮੈਸੇਜ ਹੁੰਦੇ ਆ ਇਹਨਾਂ ਦੇ।
ਮੌਕੇ ਤੇ ਮੌਕੇ
ਜਿਵੇਂ ਜਿਹੜੇ ਭਲਵਾਨ ਹੈ, ਭਲਵਾਨਾਂ ਨੂੰ ਤਿਆਰ ਕਰਦੇ ਆ, ਇਹ ਇੱਕ ਇੰਟਰਨਲ ਮੈਸੇਜ ਹੈਗਾ, ਉਹਨਾਂ ਦੇ ਆਪਸੀ ਭਾਈਚਾਰੇ ਦੀ ਸਾਂਝ ਹੁੰਦੀ ਹੈ। ਉਹਨਾਂ ਨੂੰ ਇਹ ਵੀ ਪਤਾ ਹੁੰਦਾ ਵੀ ਇਹ ਅਨਾਮੀ ਪਹਿਲਵਾਨ ਹੈ, ਇਹਦੇ ਨਾਲ ਇਸ ਪਹਿਲਵਾਨ ਨੇ ਘੁਲਣਾ ਹੈ। ਇਹ ਜਿਹੜਾ ਮੈਸੇਜ ਹੈ ਪਬਲਿਕਲੀ ਨਹੀਂ ਹੁੰਦਾ। ਜਿੰਨੇ ਪਹਿਲਵਾਨ ਹੈ ਉਹਨਾਂ ਦੇ ਅਖਾੜੇ, ਕਿਉਂਕਿ ਕਬੱਡੀ ਜਿਹੜੀ ਹੈ ਇਹ ਬਾਅਦ ਦੇ ਵਿੱਚ ਆਈ ਹੈ, ਜਿਹੜੇ ਪਹਿਲਵਾਨਾਂ ਦੇ ਅਖਾੜੇ ਹੈ ਇਹ ਪਹਿਲਾਂ ਤੋਂ ਹੀ ਲੱਗਦੇ ਆ ਰਹੇ ਹੈ। ਕਬੱਡੀ ਹੋ ਸਕਦਾ ਹੈ ਸਿਆਸਤ ਤੋਂ ਪ੍ਰੇਰਿਤ ਹੋ ਗਈ ਹੋਵੇ, ਪਰ ਜਿਹੜੇ ਪਹਿਲਵਾਨਾਂ ਦੇ ਅਖਾੜੇ ਹੈ ਇਹ ਅਖਾੜਿਆਂ ਤਰ੍ਹਾਂ ਹੀ ਲੱਗਦੇ ਹੈ।
ਇੱਥੇ ਵੀ ਕੋਈ ਨਾਮ ਰੱਖਿਆ ਜੀ?
ਜੇ ਜਿਹੜੀ ਝੰਡੀ ਦੀ ਕੁਸ਼ਤੀ ਦਾ ਇਨਾਮ ਹੈ ਉਹ ਪ੍ਰਬੰਧਕਾਂ ਵੱਲੋਂ ਰੱਖਿਆ ਜਾਂਦਾ, ਉਹਨੂੰ ਸਾਇਲੈਂਟ ਰੱਖਿਆ ਜਾਂਦਾ।
ਝੰਡੀ ਦੀ ਕੁਸ਼ਤੀ
ਉਹ ਜਿਹੜਾ ਇਨਾਮ ਹੈ ਉਹ ਪਹਿਲਵਾਨਾਂ ਨੂੰ ਪਤਾ ਹੁੰਦਾ ਹੈ, ਠੀਕ ਹੈ ਨਾ, ਬਾਕੀ ਨਹੀਂ ਪਤਾ ਹੁੰਦਾ ਪਹਿਲਵਾਨ।
ਪਹਿਲਵਾਨ ਸ਼ਰਧਾ ਦੇ ਤੌਰ ਤੇ ਕੁਸ਼ਤੀਆਂ ਕਰਨ ਆਉਂਦੇ ਆ, ਕੋਈ ਕਮਰਸ਼ੀਅਲ ਤੌਰ ਤੇ ਨਹੀਂ ਆਉਂਦੇ ਉਰੇ।
ਹੂੰ
ਆ ਜਾਓ ਜੀ, ਇੱਧਰ ਆ ਜਾਓ।
ਨਹੀਂ ਬਸ ਕੋਈ
ਠੀਕ ਹੈ।
ਪ੍ਰਧਾਨ ਜੀ ਬੋਲੋ, ਬੋਲੋ, ਨਹੀਂ ਬੋਲੋ, ਬੋਲਣ ਦਿਓ।
ਨਹੀਂ ਨਹੀਂ ਕੋਈ ਨਹੀਂ, ਬਿਲਕੁਲ। ਜਿਹੜੇ ਪਹਿਲਵਾਨ ਵੀ ਆਉਂਦੇ ਨਾ, ਜਿਹੜੇ ਪਹਿਲਵਾਨ ਆ, ਉਹ ਸ਼ਰਧਾ ਦੇ ਤੌਰ ਤੇ ਉਰੇ ਕੁਸ਼ਤੀਆਂ ਲੜਨ ਆਉਂਦੇ, ਨਾ ਕਿ ਕਮਰਸ਼ੀਅਲ ਤੌਰ ਤੇ ਲੈਣ ਆਉਂਦੇ ਆ।
ਇੱਕ ਸੈਕਿੰਡ ਜੀ, ਇੱਕ ਸੈਕਿੰਡ।
ਹੁਣ ਦੱਸੋ ਸਰ, ਆਪਣਾ ਕੀ ਕੀ ਨਾਮ ਹੈ ਤੇ ਕੀ ਜਾਣਕਾਰੀ ਹੈ ਮੇਲੇ ਬਾਰੇ?
ਮੈਂ ਸੇਵਾਦਾਰ ਆ, ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਆ, ਪਰਮਿੰਦਰ ਸਿੰਘ ਮੇਰਾ ਨਾਮ ਆ ਜੀ।
ਸੁਰਿੰਦਰ ਜੀ, ਕ- ਤੁਸੀਂ ਦੱਸ ਰਹੇ ਸੀਗੇ ਕਿ ਇੱਥੇ ਜਿਹੜੇ ਵੀ ਇਨਾਮ ਰੱਖੇ ਜਾਂਦੇ ਆ ਉਹ ਗੁਪਤ ਹੁੰਦੇ ਨੇ, ਉਹਨਾਂ ਨੂੰ ਹੀ ਪਤਾ ਹੁੰਦਾ, ਕਿਸ ਤਰ੍ਹਾਂ ਹੁੰਦਾ ਨੇ?
ਹਾਂਜੀ ਹਾਂਜੀ ਹਾਂਜੀ। ਅ, ਸਾ- ਸਾਡੇ ਵੱਲੋਂ ਵਧੀਆ ਨਾਮ ਰੱਖੇ ਜਾਂਦੇ ਨੇ ਜੀ, ਤੇ ਜਿਹੜੇ ਕੁਸ਼ਤੀ ਵਾਲੇ ਪਹਿਲਵਾਨ ਆ ਜੀ, ਉਹ ਗੁਰੂ ਘਰ ਦਾ ਸ਼ਰਧਾਲੂ ਹੋਣ ਕਰਕੇ ਜਿੰਨਾ ਕੁ ਲੋੜ ਹੁੰਦੀ ਉਨਾ ਕੁ ਲੈਂਦੇ, ਬਾਕੀ ਉਹ ਗੁਰੂ ਮਹਾਰਾਜ ਨੂੰ ਆਪਣੇ ਆਪ ਛੱਡ ਜਾਂਦੇ ਨੇ ਇੱਥੇ ਵੀ ਅਸੀਂ ਤਾਂ ਇੱਕ ਸੇਵਾ ਦੇ ਤੌਰ ਤੇ ਇੱਥੇ ਕੁਸ਼ਤੀਆਂ ਕਰਨ ਆਉਂਦੇ ਹਾਂ, ਨਾ ਕਿ ਅਸੀਂ ਕੋਈ ਪੋਲੀਟੀਕਲ ਤੌਰ ਤੇ ਆਉਂਦੇ ਹਾਂ। ਤੇ ਪਰ ਉਹਦੇ ਵੱਲੋਂ ਅਲੱਗ ਅਸੀਂ ਫੇਰ ਵੀ ਕੋਸ਼ਿਸ਼ ਸਾਡੀ ਇਹ ਹੁੰਦੀ ਹੈ ਉਹਨਾਂ ਦੀ ਜਿਹੜੀ ਮਿਹਨਤ ਕਰੀ ਆ ਵੀ ਉਹਦਾ ਮੁੱਲ ਮੋੜਿਆ ਜਾਵੇ।
ਅੱਛਾ, ਇਹ ਇੱਕ ਦਿਨ ਦਾ ਹੀ ਪ੍ਰੋਗਰਾਮ ਹੈ ਕਿ ਵੱਖ-ਵੱਖ ਦਿਨ ਚੱਲੇਗਾ?
ਅ, ਨਹੀਂ ਜੀ, ਇਹ ਇੱਕ ਦਿਨ ਦਾ ਹੀ ਹੁੰਦਾ ਜੀ। ਇਹ ਚੌਦਾਂ ਤਰੀਕ ਦਾ ਮਾਘੀ ਦਾ ਮੇਨ ਮਾਘੀ ਦਾ ਹੀ ਪ੍ਰੋਗਰਾਮ ਹੁੰਦਾ ਜੀ ਇੱਥੇ। ਹਾਂਜੀ।
ਸਿਕਿਉਰਿਟੀ ਦੇ ਪੁਖਤਾ ਇੰਤਜ਼ਾਮ ਪੁਲਿਸ ਪ੍ਰਸ਼ਾਸਨ ਵੱਲੋਂ?
ਸਿਕਿਉਰਿਟੀ ਦੇ ਵੱਲੋਂ, ਮੇਰੇ ਵੱਲੋਂ ਤੇ ਸਾਰੀ ਸੰਗਤ ਵੱਲੋਂ ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਮੈਂ ਦੇ ਕੇ ਆ ਚੁੱਕੇ ਹਾਂ ਸਾਰਾ ਕੁਝ, ਬਲੌਂਗੀ ਥਾਣੇ ਦੇ ਕੇ ਆਇਆ, ਹੋਰ ਵੀ ਜਗ੍ਹਾ ਜਿੱਥੇ ਵੀ ਹੈਗੇ ਮੈਸੇਜ ਮੈਂ ਲਾ ਚੁੱਕਿਆ ਜੀ।
ਕਿੰਨੇ ਕੀ ਲੋਕ ਆਉਣ ਦੀ ਇੱਥੇ ਸੰਭਾਵਨਾ ਹੈਗੀ?
ਅ, ਗਿਣਤੀ ਗਿਣਤੀ ਨਹੀਂ ਕਰ ਸਕਦੇ ਜੀ ਆਪਾਂ, ਸਾਰੇ ਪਾਸੇ ਰਸ਼ ਹੁੰਦਾ ਬਹੁਤ ਜ਼ਿਆਦਾ, ਵੀ ਬੰਦੇ ਨਾਲ ਬੰਦਾ ਤਿਲ ਸੁੱਟਣ ਦੀ ਜਗ੍ਹਾ ਨਹੀਂ ਹੁੰਦੀ ਇੱਥੇ ਕਿਤੇ ਵੀ, ਬਹੁਤ ਜ਼ਿਆਦਾ ਰਸ਼ ਹੁੰਦਾ।
ਕਿਉਂਕਿ ਅਕਸਰ ਠੀਕ।
ਹਾਂਜੀ ਹਾਂਜੀ ਹਾਂਜੀ।